ਵੀਰੇ
ਬਈ ਕੋਈ ਇਹੋ ਜਿਹਾ ਟੌਪਿਕ ਸ਼ੁਰੂ ਕਰੋ ਜਿਹਦੇ ਨਾਲ ਮੇਰੇ ਵਿਊ ਵੱਧ ਜਾਣ ਵੀਰੇ ਯਾਰ, ਫੇਸਬੁੱਕ 'ਤੇ ਯਾਰ।
ਜਿਹੜਾ ਚੈਨਲ ਹੈਗਾ ਬਹੁਤ ਗੰਦਾ, ਬਹੁਤ ਘਟੀਆ ਸਰਦੂਲਗੜ੍ਹ ਦਾ। ਇਸ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ, ਅਨਸਬਸਕ੍ਰਾਈਬ ਕਰ ਦਿਓ ਵੀਰੇ।
ਵੀਰੇ ਹਾਂ ਹਾਂ ਵੀਰੇ, ਵੀਰੇ ਮੈਨੂੰ ਨਾ ਬਰਬਾਦ ਕਰਨ 'ਤੇ ਤੁਲੇ ਹੋਏ ਆ। ਅੱਗੇ ਮੇਰੇ ਘਰ ਦੇ ਹਾਲਾਤ ਬਹੁਤ ਮੰਦੇ ਨੇ ਵੀਰੇ। ਇਹ ਦੋ ਯੂਟਿਊਬਰ ਇਹ ਜਿਹੇ ਨੇ ਜਿਹੜੇ ਮੈਨੂੰ ਥੱਲੇ ਲਾ ਕੇ ਰਾਜੀ ਨੇ। ਦੇਖੋ ਜੀ, ਧਿਆਨ ਨਾਲ ਦੇਖ ਲਓ ਵੀਰੇ, ਤੁਸੀਂ ਇਹਨਾਂ ਮਗਰ ਨਾ ਲੱਗਿਓ। ਇੱਕ ਗਰੀਬ ਦੀ ਗੁਜ਼ਾਰਿਸ਼ ਹੈ, ਤੁਸੀਂ ਮੈਨੂੰ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ।
ਇਹਨੂੰ ਜਮਾ ਨਹੀਂ ਫੋਲੋ ਕਰਨਾ।
ਹਾਂ, ਵੱਧ ਤੋਂ ਵੱਧ ਵਿਊ ਦਿਆ ਕਰੋ ਵੀਰੇ। ਆਹ ਦੇਖੋ ਜੀ, ਦੋ ਬੰਦੇ ਧਿਆਨ ਨਾਲ ਦੇਖ ਲਓ ਵੀਰੇ। ਇਹ ਬਹੁਤ ਡਿਬੇਟ ਬਹੁਤ ਕਰਦੇ ਨੇ, ਇਹਨਾਂ ਦੇ ਬਹੁਤ ਤਕੜੇ ਵਿਊਅਰ ਨੇ ਜੀ, ਇਹ ਬਹੁਤ ਤਕੜੇ ਸਬਸਕ੍ਰਾਈਬਰ ਨੇ ਜੀ ਇਹ। YouTube 'ਤੇ, ਹਾਂਜੀ, YouTube 'ਤੇ ਬਹੁਤ, ਹਾਂਜੀ ਹਾਂਜੀ ਹਾਂਜੀ, YouTube 'ਤੇ ਬਹੁਤ ਲੱਖਾਂ ਰੁਪਈਆ ਕਮਾ ਚੁੱਕੇ ਜੀ।
ਤਗੜੇ, ਬਹੁਤ ਤਗੜੇ ਸਬਸਕ੍ਰਾਈਬਰ।
ਇਹ ਚਾਹੁੰਦੇ ਆ ਵੀ ਦੂਜਾ ਕੋਈ ਬੰਦਾ ਵੀ ਕਮਾਈ ਨਾ ਕਰ ਸਕੇ।
ਉਹ ਬਸ
ਬਹੁਤ ਜੀ, ਬਹੁਤ ਬਹੁਤ ਹੈ ਬਸ।
ਉਹ ਸਾਂਭ ਨਹੀਂ ਰਹੇ ਪੈਸੇ, ਚੱਪਲਾਂ 'ਚ ਪਏ ਫਿਰਦੇ ਆ, ਸਾਂਭ ਨਹੀਂ ਰਹੇ ਪੈਸੇ।
ਹਾਂਜੀ, ਜੇ ਤੁਸੀਂ ਇਹਨਾਂ ਨੂੰ ਜਿੱਥੇ ਵੀ ਤੁਸੀਂ ਇਹਨਾਂ ਦਾ ਚੈਨਲ ਦੇਖੋ ਜੀ, ਤੁਸੀਂ ਇਹਨਾਂ ਨੂੰ ਜਮਾਂ ਮੈਂ ਕਹਿੰਦਾ ਅਨਸਬਸਕ੍ਰਾਈਬ ਕਰ ਦਿਓ ਜੀ, ਮੇਰੇ ਸਾਹਮਣੇ ਕਰੋ ਜੀ, ਮੈਨੂੰ ਫੋਨ ਕਰਿਓ ਜੀ, ਨਾਲੇ ਮੇਰਾ ਨੰਬਰ ਨੋਟ ਕਰ ਲਓ ਜੇ ਕਰਨਾ ਤਾਂ।
ਮੇਰੇ ਸਕਰੀਨਸ਼ਾਟ ਸੈਂਡ ਕਰੋ।
ਅੱਜ ਯਾਰ ਚਲਾਨ ਹੀ ਬੜੇ ਕੱਟਦੇ, ਬਵੰਜਾ ਚਲਾਨ ਕੱਟੇ।
ਕਾਹਦੇ?
ਉਹੀ ਮੋਟਰਸਾਈਕਲ ਕੱਟੀ ਜਾਂਦੇ ਉੱਥੇ ਚੌਂਕ 'ਚ ਖੜੇ, ਉਹ ਪਰਲੇ ਚੌਂਕ 'ਚ ਖੈਰਾ ਕੈਂਚੀ ਨਹੀਂ ਹੈਗੇ।
ਸਾਨੂੰ ਪਤਾ।
ਕਹਿੰਦਾ ਅਸੀਂ ਡੇਲੀ ਚਾਲੀ ਪੰਜਾਹ ਕੱਟ ਕੇ ਜਾਂਦੇ ਹਾਂ। ਮੈਂ ਕਿਹਾ ਲੈ, ਉਹ ਪੁਲਿਸ ਵਾਲਿਆਂ ਨਾਲ ਗੱਲਾਂ, ਮੈਂ ਉੱਧਰ ਗਿਆ ਸੀ, ਉਹਦੇ ਨਾਲ ਗੱਲਾਂ ਮਾਰਨ ਲੱਗ ਗਿਆ।
ਤੁਸੀਂ ਕਿੱਥੇ ਜਾਏ?
ਮੈਂ ਕਿਵੇਂ? ਕਹਿੰਦਾ ਡੇਲੀ ਚਾਲੀ ਪੰਜਾਹ ਕੱਟ ਦਿੰਦੇ।
ਕਿਉਂ?
ਹਾਂ, ਮੈਂ ਕਿਹਾ ਇੰਨੇ ਚਲਾਨ?
ਕਾਹਦੀ ਖੁਸ਼ੀ,
ਕਹਿੰਦੇ ਹੋਰ ਚਲਾਨਾਂ ਦੀ ਤਾਂ ਹਨੇਰੀ ਲਿਆ ਰੱਖੀ ਆ। ਮੈਂ
ਕਾਹਦੀ ਖੁਸ਼ੀ ਹੈ?
ਉਹ ਕਹਿੰਦਾ ਲੋਕ ਯਾਰ ਇੱਥੇ ਨਾ ਕੋਈ ਹੈਲਮਟ ਲੈਂਦਾ, ਨਾ ਕਿਸੇ ਕੋਲ ਕਾਪੀ ਹੈ, ਕੁਝ ਹੈ ਹੀ ਨਹੀਂ।
ਫਿਰ ਸਾਰੇ ਫਿਰ ਸਾਰੇ ਸਰਦੂਲਗੜ੍ਹ ਦੇ ਕੱਟੇ ਜਾਣਗੇ, ਫਿਰ ਸਾਰੇ ਫਿਰ ਸਾਰੇ ਸਰਦੂਲਗੜ੍ਹ ਦੇ ਕੱਟੇ ਜਾਣਗੇ।
ਕਹਿੰਦਾ ਕੱਟੀ ਜਾਂਦੇ ਉਹ ਫਿਰ, ਕੱਟੀ ਜਾਂਦੇ ਫਿਰ, ਤਿੰਨ ਤਿੰਨ ਚਾਰ ਚਾਰ ਬੈਠੇ ਨੇ ਕਹਿੰਦਾ।
ਆਓ ਵੀਰੇ, ਇੱਕ ਮੋਟਰਸਾਈਕਲ ਦੇ ਚਾਰ ਜਣੇ ਬੈਠਣਗੇ ਤੇ ਚਲਾਨ ਕੱਟਣਗੇ ਜੀ।
ਉਹ ਚਲਾਨ ਚਾਰ ਚਾਰ ਤਾਂ ਬੈਠੇ ਬੈਠੇ ਨੇ, ਕਾਗਜ਼ ਨਹੀਂ, ਕੁਛ ਨਹੀਂ ਹੈ ਹੀ ਨਹੀਂ ਕੁਛ, ਨਾ ਲਾਇਸੈਂਸ ਹੀ ਹੈ ਨਹੀਂ ਕਿਸੇ ਕੋਲ, ਕਹਿੰਦੇ ਬਣਾਇਆ ਹੀ ਨਹੀਂ।
ਵੀਰੇ ਪੰਜਾਬ ਹੈ, ਪੰਜਾਬ ਹੈ, ਆਜ਼ਾਦ ਆਜ਼ਾਦ ਦੇਸ਼ ਦੇ ਵਾਸੀ ਹਾਂ ਆਪਾਂ ਇੰਡੀਆ ਦੇ।
ਲੈ
ਕੁਝ ਵੀ ਕਰ ਸਕਦੇ ਹਾਂ।
ਹਾਂ, ਕੁਛ ਵੀ ਕਰ ਸਕਦੇ ਵੀਰੇ ਆਪਾਂ।
ਉਹ ਵਧੀਆ ਨਜ਼ਾਰੇ ਲੈ ਗਏ ਉਹ, ਪੰਜਾਹ ਪੰਜਾਹ ਕੱਟਦੇ ਆ ਡੇਲੀ ਦੇ, ਪੰਜਾਹ ਸੱਠ ਕੱਟ ਕੇ ਆ ਜਾਂਦੇ ਆਰਾਮ ਨਾਲ।
ਹਾਂ,
ਚਲੋ ਪੰਜਾਹ ਸੱਠ ਸਵੇਰੇ ਕੱਟਾਂਗੇ।
ਉਹ
ਤਨਖਾਹਾਂ ਤਾਂ ਬਈ ਉਹਨਾਂ ਦੀਆਂ ਸਿੱਧੀਆਂ ਬੈਂਕ 'ਚ ਜਾਂਦੀਆਂ, ਆਪਣੇ ਪੈਸਿਆਂ ਨਾਲ ਹੀ ਗੁਜ਼ਾਰਾ ਕਰਦੇ ਵਿਚਾਰੇ, ਗਰੀਬ ਬੰਦੇ ਆ।
ਤਾਂ ਹੀ ਤਾਂ ਫਿਰ ਤਨਖਾਹ ਮਿਲਦੀ ਹੈ ਵੀਰੇ।
ਹਾਂ,
ਹੈਲੋ, ਹਾਂ, ਮਾਮੇ ਕੋਲੇ।
ਚਲੋ ਜੀ, ਅੱਜ ਦੀ ਵਾਰਤਾਲਾਪ ਇੰਨੀ ਬਹੁਤ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਚੈਨਲ ਦੇਖਣ ਲਈ ਜੀ।
ਤੂੰ ਕਿੱਥੇ ਆ? ਅੱਛਾ।